ਹੈਲੋ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਸਾਡੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਸਵੇਰ ਦਾ ਟਾਈਮ ਹੈਗਾ ਏ ਤੇ ਸਵੇਰੇ ਦੇ ਛਾਂ ਸੀਗੀ, ਸੂਰਜ ਫਿਰ ਇੰਨਾ ਜ਼ਿਆਦਾ ਤੇਜ਼ ਨਿਕਲ ਆਇਆ। ਮੰਮੀ ਜੀ ਘੜੇ ਭਰਨ ਦਏ ਨੇ ਤੇ ਅਲੈਕਸਾ ਅਰਮਾਨ ਫਰਮਾਉਣ ਡਈ ਹੈ, ਆਰਾਮ ਫਰਮਾਉਣ ਡਈ ਹੈ। ਕੁਛ ਹਿੰਦੀ ਦੇ ਵੱਡੇ ਵੱਡੇ ਸ਼ਬਦ ਮੇਰੇ ਗਲੇ 'ਚ ਅਟਕ ਜਾਂਦੇ ਨੇ। ਅੱਜ ਸਵੇਰੇ ਤੁਹਾਨੂੰ ਪਤਾ ਹੈ ਘਰੋਂ ਬਾਹਰ ਨਿਕਲ ਗਈ ਸੀ, ਇਹਨੂੰ ਬੜੀ ਔਖੀ ਫੜ ਕੇ ਲਿਆਂਦੀ ਹੈ ਬਾਹਰੋਂ। ਬਾਹਰ ਦੇ ਲੱਟਰ ਕੁੱਤਿਆਂ ਨਾਲ ਭੱਜ ਜਾਂਦੀ ਹੈ ਫਿਰ। ਤੇ ਮੰਮੀ ਨੇ ਘੜੇ ਭਰ ਦਿੱਤੇ ਨੇ। ਵਾਟਰ ਵਰਕਸ ਦੇ ਪਾਣੀ ਨਾਲ ਪੈਰ ਕੌਣ ਧੋਂਦਾ ਹੈ? ਫਿਰ ਮੁੱਕ ਜਾਂਦਾ ਹੈ। ਤੇ ਇਹਦੇ 'ਚ ਕੀ ਹੈ? ਹੈਂ, ਇਹਦਾ ਕੀ ਕਰਨਾ? ਕੁਝ ਬਣਾਏਂਗੀ ਕਿ ਖਾਣ ਵਾਸਤੇ? ਅੱਛਾ ਅੱਛਾ।
ਤੇ ਅੱਜ ਸਵੇਰੇ ਸਵੇਰੇ ਇੰਨੀ
ਤੇ ਅੱਜ ਸਵੇਰੇ ਸਵੇਰੇ ਇੰਨੀ ਮੱਥਾ ਖਪਾਈ ਕੀਤੀ ਨਾ ਅਲੈਕਸਾ ਨੇ ਕਰਵਾਈ ਵੀ ਅਸੀਂ ਧਾਰ ਕੱਢਣ ਚੱਲੇ ਸੀਗੇ ਤੇ ਅਲੈਕਸਾ ਘਰੋਂ ਮਤਲਬ ਗੇਟ ਮਾੜਾ ਵੀ ਜੇ ਮਾੜਾ ਵੀ ਖੁੱਲਿਆ ਹੋਵੇ ਨਾ ਤੇ ਪਾਰ ਭੱਜ ਜਾਂਦੀ ਹੈ। ਏਡਾ ਔਖਾ ਫੜ ਕੇ ਲਿਆਂਦਾ ਇਹਨੂੰ ਬਾਹਰੋਂ।
ਤੇ ਸਵੇਰੇ ਤੇ ਛਾਂ ਸੀਗੀ,
ਤੇ ਸਵੇਰੇ ਤੇ ਛਾਂ ਸੀਗੀ, ਬਟ ਹੁਣ ਤੇ ਕਾਫੀ ਤੇਜ਼ ਧੁੱਪ ਨਿਕਲ ਆਈ ਹੈ। ਪਹਿਲਾਂ ਇੱਥੇ ਬੱਦਲ ਸੀਗੇ ਕਾਲੇ ਕਾਲੇ, ਆ ਪੂਰਾ ਆਸਮਾਨ ਕਾਲੇ ਬੱਦਲਾਂ ਨਾਲ ਢੱਕਿਆ ਹੋਇਆ ਸੀ। ਹੁਣ ਦੇਖੋ ਕਿੱਡਾ ਸੋਹਣਾ ਲੱਗਦਾ ਨਾ ਨੀਲਾ ਨੀਲਾ ਆਸਮਾਨ।
ਮਤਲਬ ਹੈ ਇਹੋ ਜਿਹਾ
ਮਤਲਬ ਹੈ ਇਹੋ ਜਿਹਾ ਨਜ਼ਾਰਾ ਕਿਤੇ ਸ਼ਹਿਰਾਂ 'ਚ ਜਿਹੜਾ ਪਿੰਡਾਂ ਦੇ ਵਿੱਚ ਹੈਗਾ।
ਵੇਖੋ ਕਿੱਡਾ ਮਸਤ,
ਵੇਖੋ ਕਿੱਡਾ ਮਸਤ ਲੱਗ ਰਿਹਾ।
ਦੀ ਭੋਲੀ ਬਣ ਕੇ ਨਾ ਪਤਾ
ਭੋਲੀ ਬਣ ਕੇ ਨਾ ਪਤਾ ਹੈ ਮੈਂ ਤਾਂ ਸਾਰਿਆਂ ਨੂੰ ਤੂੰ ਬਹੁਤ ਜ਼ਿਆਦਾ ਖਰਾਬ ਹੈ।
ਤੇਰੀ ਵੀਡੀਓ ਨਹੀਂ ਬਣਾਈ ਵਰਨਾ,
ਸਵੇਰੇ ਤੇਰੀ ਵੀਡੀਓ ਨਹੀਂ ਬਣਾਈ ਵਰਨਾ।
ਕਿੱਡਾ ਇਨੋਸੈਂਟ ਫੇਸ ਬਣਾ ਲੈਂਦੀ,
ਕਿੱਡਾ ਇਨੋਸੈਂਟ ਫੇਸ ਬਣਾ ਲੈਂਦੀ ਹੈ ਨਾ ਜਦੋਂ ਛਿੱਤਰ ਪੈਂਦੇ ਆ ਇਹਦੇ।
ਵੇ ਦੰਦ ਦਿਖਾਉਂਦੀ ਤੈਨੂੰ ਇਸ
ਵੇ ਦੰਦ ਦਿਖਾਉਂਦੀ ਤੈਨੂੰ ਇਸ ਕਰਕੇ ਪਾਲਿਆ, ਤੂੰ ਸਾਡੇ ਹੀ ਦੰਦ ਮਾਰੇਂਗੀ ਵੱਡੀ ਹੋ ਕੇ।
ਬਾਹਰ ਮਾਰੂ ਚੱਕ ਕੇ ਘਰੋਂ,
ਬਾਹਰ ਮਾਰੂ ਚੱਕ ਕੇ ਘਰੋਂ।
ਸਾਡਾ ਕੀ ਧਿਆਨ ਰੱਖਣਾ,
ਸਾਡਾ ਕੀ ਧਿਆਨ ਰੱਖਣਾ, ਤੁਹਾਨੂੰ ਤੇਰਾ ਰੱਖਣਾ ਪੈਂਦਾ। ਚਾय ਬਣਕਰ ਤਿਆਰ ਹੈ, ਜਿਹੜੀ ਸਾਰਿਆਂ ਨਾਲੋਂ ਜ਼ਿਆਦਾ ਮੇਰੇ ਘਰੇ ਮੇਰੀ ਮੰਮੀ ਪੀਂਦੀ ਹੈ, ਮਤਲਬ ਸਾਡੇ ਘਰੇ। ਸੌਰੀ। ਐਡਾ ਛੇਤੀ ਗੁੱਸਾ ਆ ਜਾਂਦਾ ਨਾ ਸਾਡੇ ਘਰ ਦੇ ਜੀਆਂ ਨੂੰ, ਬਹੁਤਾ ਹੀ ਛੇਤੀ। ਕਿਸੇ ਨੂੰ ਵੀ ਬੁਲਾ ਲਓ, ਐ ਪੈਂਦੇ ਆ ਜਿਵੇਂ ਕੁੱਤੀ ਕਤੂਰਿਆਂ ਤੋਂ ਉੱਠ ਕੇ ਪੈਂਦੀ ਹੁੰਦੀ ਹੈ। ਬੰਦਾ ਇੰਨਾ ਵੀ ਨਾ ਭੋਲਾ ਬਣੇ ਕਿ ਅਗਲੇ ਨੂੰ ਯਕੀਨ ਹੀ ਨਾ ਹੋਵੇ।
ਪਤਾ ਨਹੀਂ ਮੈਨੂੰ ਤੇ ਮੈਨੂੰ ਐ ਪੁੱਛਣ ਦੇ ਜਿਵੇਂ ਅੱਗੇ ਤੇ ਮੈਨੂੰ ਦੱਸ ਕੇ ਜਾਂਦੇ ਹੁੰਦੇ ਆ ਜਦੋਂ ਵੀ ਕਿਤੇ ਜਾਂਦੇ ਆ। ਜਦੋਂ ਤੈਨੂੰ ਪਤਾ ਹੈ ਤੇ ਫਿਰ ਤੂੰ ਮੈਨੂੰ ਕਿਉਂ ਪੁੱਛਿਆ ਵੀ ਕਿੱਥੇ ਗਏ ਆ? ਇਹਦਾ ਮਤਲਬ ਤੂੰ ਜਾਣ ਕੇ ਵਿੱਚ ਕੰਟੈਂਟ ਵਧਾਉਣਾ ਚਾਹੁੰਦੀ ਹੈ ਵੀਡੀਓ ਦਾ। ਇਸ ਹੱਥ ਚੋਂ ਘਰੇ ਆਉਣ ਤੋਂ ਬਾਅਦ ਦਾਦੀ ਰੋਟੀਆਂ ਲਾਈ ਜਾਂਦੀ ਹੈ। ਹਾਂ, ਅਲੈਕਸਾ ਇੱਥੇ ਪਹਿਰਾ ਲਾਉਣ ਡਈ ਹੈ। ਤੇ ਜੀ ਤੁਸੀਂ ਵੇਖ ਸਕਦੇ ਹੋ ਇੱਥੇ ਨਾ ਸ਼ਹਿਰ ਦਾ ਟਾਈਮ ਹੈਗਾ ਏ, ਤੇ ਇੱਥੇ ਮੈਂ ਚੱਲਿਆ ਸੀਗਾ ਨਹਾਉਣ ਵਾਸਤੇ ਹੁਣੇ ਹੁਣੇ, ਤੇ ਮੈਂ ਜਸਟ ਅੰਦਰ ਲੋਅਰ ਲੈਣ ਗਿਆ। ਜਦੋਂ ਮੈਂ ਗਿਆ ਸੀਗਾ ਉਦੋਂ ਇੱਥੇ ਕੁਛ ਵੀ ਨਹੀਂ ਸੀਗਾ, ਪੂਰਾ ਸਾਫ਼ ਆਸਮਾਨ ਸੀਗਾ ਬਲੂ ਕਲਰ ਦਾ, ਇਹ ਇਹੋ ਜਿਹਾ ਇਹੋ ਜਿਹਾ ਆਸਮਾਨ ਸੀਗਾ ਤੇ ਉਹੋ ਜਿਹੇ ਵਾਈਟ ਬੱਦਲ ਸੀਗੇ ਇੱਧਰਲੀ ਸਾਈਡ। ਅਚਾਨਕ ਹੀ ਇੱਥੇ ਕਾਲੇ ਬੱਦਲ ਆ ਗਏ, ਮਤਲਬ ਦੇਖ ਸਕਦੇ ਹੋ ਤੁਸੀਂ ਮਤਲਬ ਕਿੱਡਾ ਖਤਰਨਾਕ ਮੌਸਮ ਹੋ ਗਿਆ ਆਹ। ਤੇ ਬੱਦਲ ਵੇਖ ਕੇ ਲੱਗ ਰਿਹਾ ਵੀ ਜਦੋਂ ਆ ਬਰਸਣਗੇ ਨਾ ਕਿਤੇ, ਬਸ ਉੱਥੇ ਤੇ ਬਾੜ ਆਏਗੀ। ਉਹ ਵੇਖੋ ਕੋਠੀ ਦੇ ਉੱਤੇ ਕਊਆ ਬੈਠਾ ਹੈ, ਉਹ ਵੈਨਸਡੇ ਵਾਲੇ ਸੈਕਿੰਡ ਸੈਸ਼ਨ ਦਾ ਫੀਲਿੰਗ ਦੇ ਰਿਹਾ, ਉੱਥੇ ਇਕੱਲਾ ਇੱਕ ਕਊਆ ਬੈਠਾ। ਆ ਵੇਖੋ ਕਿੰਨੇ ਗੰਦੇ ਬੱਦਲ ਹੈ, ਮਤਲਬ ਕਿੰਨੇ ਘਣੇ ਘਣੇ ਬੱਦਲ ਹੈ। ਇਹਨਾਂ ਨੂੰ ਵੇਖ ਕੇ ਹੁਣ ਇੱਥੋਂ ਐਂ ਲੱਗਦਾ ਜਿਵੇਂ ਇੱਥੋਂ ਸਪੇਸਸ਼ਿਪ ਨਿਕਲ ਕੇ ਆਊਗੀ ਜਾਦੂ ਫਿਲਮ ਵਾਂਗੂ। <laughs> Just joking. ਬਾਕੀ ਤੁਸੀਂ ਵੇਖ ਸਕਦੇ ਹੋ ਛਾਂ ਹੋ ਗਈ ਹੈ, ਹੁਣੇ ਦੁਪਹਿਰ ਸੀਗੀ। ਤੇ ਆ ਜਿਹੜੀ ਤੁਹਾਨੂੰ ਆਵਾਜ਼ ਆਉਣ ਡਈ ਆ, ਅੰਦਰ ਦਾਦੀ ਬੈਠੀ ਟੀਵੀ ਵੇਖਣ ਡਈ ਆ, ਉਹਨਾਂ ਦਾ ਫੇਵਰੇਟ ਸੀਰੀਅਲ ਚੱਲਣ ਡਿਆ, ਇਸੇ ਕਰਕੇ ਉਹ ਬੈਠ ਕੇ ਵੇਖਣ ਡਏ ਨੇ। ਮੰਮੀ ਗਏ ਨੇ ਪਰਲੇ ਹੱਥ 'ਚ ਚਾਹ ਦੇਣ ਵਾਸਤੇ, ਤੇ ਮੈਂ ਹੁਣੇ ਜਸਟ ਨਹਾਊਂਗਾ। ਆ ਵੇਖੋ ਮੈਂ ਲੋਅਰ ਟੰਗ ਰੱਖਿਆ ਗਲ 'ਚ। ਤੇ ਬਸ ਕੁਛ ਇਹੋ ਜਿਹਾ ਮੌਸਮ ਹੈਗਾ ਏ। ਤੇ ਪਹਿਲਾਂ ਤਾਂ ਇੱਧਰ ਵੀ ਚਿੜੀਆਂ ਸੀਗੀਆਂ ਮਾੜੀਆਂ ਮੋਟੀਆਂ, ਬਟ ਹੁਣ ਤੇ ਇੱਧਰ ਇੱਕ ਕਾਲੇ ਕਊਏ ਨੂੰ ਛੱਡ ਕੇ ਤੇ ਬੱਦਲ ਨੂੰ ਛੱਡ ਕੇ ਕੁਛ ਨਹੀਂਗਾ। ਤੇ ਰੱਬ ਕਰਕੇ ਮੀਂਹ ਨਾ ਪਵੇ, ਕਿਉਂਕਿ ਪਹਿਲਾਂ ਵੀ ਬਹੁਤ ਸਾਰਾ ਮੀਂਹ ਪੈ ਚੁੱਕਿਆ, ਜਿਹਦੇ ਨਾਲ ਮਤਲਬ ਪੂਰਾ ਚਿੱਕੜ ਹੀ ਚਿੱਕੜ ਹੋ ਗਿਆ ਸੀਗਾ, ਤੇ ਫਸਲਾਂ ਨੂੰ ਵੀ ਨੁਕਸਾਨ ਹੋਊਗਾ ਜੇ ਮੀਂਹ ਪਿਆ ਤਾਂ। ਇਸੇ ਕਰਕੇ ਹੁਣ ਕਹਿੰਦੇ ਵੀ ਹੁਣ ਜਿਹੜਾ ਬੱਦਲ ਹੈਗਾ ਟਲ ਜਾਵੇ, ਬਾਰਿਸ਼ ਨਾ ਹੋਵੇ, ਕਲੀਅਰ ਹੋ ਜੇ ਸਾਰਾ ਆਸਮਾਨ। ਤੇ ਆ ਜਿਹੜਾ ਵਾਰ-ਵਾਰ ਆਣ ਕੇ ਸਰਪ੍ਰਾਈਜ਼ ਦੇ ਰਿਹਾ ਨਾ, ਰੱਬ ਨੂੰ ਲੱਗਦਾ ਜ਼ਿਆਦਾ ਹੀ ਸਰਪ੍ਰਾਈਜ਼ ਦੇਣ ਦਾ ਚਾਅ ਹੋ ਗਿਆ ਹੁਣ। ਆ ਵੇਖੋ ਹੁਣ ਹੌਲੀ ਹੌਲੀ ਸਾਰਾ ਬੱਦਲ ਇੱਧਰ ਜਾਈ ਆ ਰਿਹਾ, ਇੱਧਰਲੀ ਸਾਈਡ। ਇੱਧਰ ਵਾਲਾ ਵਿਊ ਕਿੱਡਾ ਖਤਰਨਾਕ ਲੱਗ ਰਿਹਾ ਨਾ, ਤੇ ਇੱਧਰ ਫਿਰ ਵੀ ਠੀਕ ਹੈ। ਮੈਂ ਤੁਹਾਨੂੰ ਕਿਹਾ ਸੀ ਕੁਛ ਇਹੋ ਜਿਹਾ ਹੋਊਗਾ ਜਿਹੜਾ ਵੇਖ ਹੀ ਨਹੀਂ ਸਕਦੇ। ਤੇ ਇੱਕ ਬੰਨੇ ਧੁੱਪ ਨਿਕਲੀ ਪਈ ਆ ਉਹ ਵੇਖੋ, ਤੇ ਇੱਕ ਬੰਨੇ ਮੀਂਹ ਪੈਣ ਡਿਆ ਕਿੰਨੀ ਤੇਜ਼।
ਗਿੱਦੜ ਗਿੱਦੜੀ ਦਾ ਵਿਆਹ ਹੋਇਆ।
ਕੀ
ਗਿੱਦੜ ਗਿੱਦੜੀ ਦਾ ਵਿਆਹ ਹੁੰਦਾ ਏ।
ਤੈਨੂੰ ਕਿਵੇਂ ਪਤਾ? ਤੈਨੂੰ ਸੱਦਿਆ ਉਹਨਾਂ ਨੇ ਵਿਆਹ ਤੇ? ਤੂੰ ਹੀ ਬਸ ਆਪਦੀਆਂ ਹੀ
ਮੇਰੇ ਕੋਲ ਸਲਾਮੀਆਂ ਹੋਣੀ ਤੇ।
ਸਲਾਮੀਆਂ ਹੀ ਨਹੀਂ ਸੀ। ਕਮ ਔਨ ਦਾਦੀ। ਹਾਂ, ਵਿਆਹ ਤੇ ਵੈਸੇ ਤਾਂ ਕੋਈ ਵੀ ਨਹੀਂ ਛੱਡਦੀ, ਮੇਰੇ ਵਰਗੀ ਹੈ।
ਬਟ ਮੈਂ ਹੁਣ ਜਾਣਾ ਘੱਟ ਕੀਤਾ ਕਿਉਂਕਿ ਮੈਨੂੰ ਵਧੀਆ ਨਹੀਂ ਲੱਗਦਾ ਵਿਆਹ ਤੇ, ਜਦੋਂ ਦਾ ਮੈਨੂੰ ਡਾਕਟਰਾਂ ਨੇ ਤਲੀਆਂ ਚੀਜ਼ਾਂ ਖਾਣ ਤੋਂ ਮਨਾ ਕੀਤਾ।
ਇਹ ਲਾ ਕੇ ਬਣ ਗਈ ਹੈ ਜਿਹੜੀ ਬਣਨੀ ਹੈ।
ਹਾਂ, ਸਪਰੇਅ ਦੀ ਵਾਸ਼ਨਾ ਤੈਨੂੰ ਨਹੀਂ ਆਉਣ ਡਈ ਦਾਦੀ? ਅਸ ਜਿੱਥੇ ਜਿਵੇਂ
ਬਾਬਾ ਲਾਈਟ ਨਾ ਜਾਵੇ, ਸਬਜ਼ੀ ਮੇਰੀ ਬਣ ਜੇ।
ਇੱਕ ਬੰਨੇ ਸਾਡੇ ਘਰੇ ਸਬਜ਼ੀ ਬਣ ਡਈ ਹੈ, ਦੂਜੇ ਬੰਨੇ ਇੱਥੇ ਮੀਂਹ ਪੈਣ ਡਿਆ ਤੇ ਇੱਕ ਬੰਨੇ ਧੁੱਪ ਨਿਕਲੀ ਪਈ ਹੈ। ਇੱਧਰ ਬੱਦਲ ਹੈ, ਇੱਧਰ ਧੁੱਪ ਹੈ, ਉੱਤੋਂ ਮੀਂਹ ਆਉਣ ਡਿਆ ਏ ਤੇ ਹਵਾ ਚੱਲਣ ਨਹੀਂ ਡਈ। ਮਤਲਬ ਕਿੱਡਾ ਵਧੀਆ ਲੱਗ ਰਿਹਾ ਨਾ ਆਹ ਮੌਸਮ।
ਜਿਹੜਾ ਬਾਬਾ ਸਾਰਾ ਅੱਜ ਪਾ ਹੀ ਦੇ।
ਐਵੇਂ ਪਾ ਦੇ,
ਰੋਜ਼ ਘੜੀ ਘੜੀ ਨਾ ਧੁੱਪਾਂ ਲਾਵੇ ਨੂੰ।
ਮਤਲਬ ਠੰਡ ਦੇ ਮੌਸਮ ਹੋਣ ਤੋਂ ਪਹਿਲਾਂ ਇੰਨਾ ਸਾਰਾ ਮੀਂਹ। ਦਾਦੀ, ਪਾਣੀ ਇਕੱਠਾ ਹੋਈ ਜਾਂਦਾ ਵਿਹੜੇ 'ਚ। ਮੇਰਾ ਨਹਾਉਣ ਦਾ ਜੀ ਕਰੀ ਜਾਂਦਾ। ਮੈਂ ਪਹਿਲਾਂ ਨਹਾਤਾ ਹੀ ਕਿਉਂ? ਮੈਨੂੰ ਨਹਾਉਣਾ ਚਾਹੀਦਾ ਸੀ ਮੀਂਹ 'ਚ। ਆ ਗੰਦੀ ਜਿਹੀ ਸਮੈਲ ਮੈਨੂੰ ਹੀ ਆਉਣ ਡਈ ਹੈ ਕਿ ਤੈਨੂੰ ਵੀ ਆਉਣ ਡਈ ਹੈ ਦਾਦੀ? ਆ ਸਪਰੇਅ ਜੇ ਦੀ ਹਨਾ।
ਆਂਦਾ ਇਹਨਾਂ ਕੋਈ।
ਆਪਾਂ ਤੁਹਾਨੂੰ ਮੀਂਹ ਹਟਣ ਤੋਂ ਬਾਅਦ ਦਾ ਮੌਸਮ ਦਿਖਾਵਾਂਗੇ ਵੀ ਕਿਹੋ ਜਿਹਾ ਹੈ। ਸਬਜ਼ੀ ਮੈਨੂੰ ਲੱਗਦਾ ਬਣ ਗਈ ਦਾਦੀ ਆਪਣੀ। ਇਹ ਉਹ ਹਟ ਚੁੱਕਿਆ ਤੇ ਇੱਧਰ ਵੇਖੋ ਰੇਨਬੋ ਬਣਿਆ, ਕਿੱਡਾ ਸੋਹਣਾ, ਕਿੱਡਾ ਮਸਤ ਲੱਗ ਰਿਹਾ ਹੈ ਨਾ। ਆ ਵੇਖੋ, ਇੱਕ ਤਾਂ ਮੇਰਾ ਫੋਨ ਹੀ ਉਹ ਜਿਹਾ ਫੋਕਸ ਹੀ ਨਹੀਂ ਕਰਦਾਗਾ ਚੱਜ ਤਰ੍ਹਾਂ। ਆ ਵੇਖੋ ਕਿੱਡੀ ਬਿਊਟੀਫੁਲ ਲੱਗ ਰਹੀ ਹੈ। ਮਤਲਬ ਫੋਨ ਦੇ ਵਿੱਚ ਤੇ ਚੰਗੀ ਤਰ੍ਹਾਂ ਕੈਪਚਰ ਨਹੀਂ ਹੋ ਰਹੀ, ਬਟ ਬਹੁਤ ਹੀ ਜ਼ਿਆਦਾ ਵਧੀਆ ਲੱਗ ਰਹੀ ਹੈ। ਆ ਵੇਖੋ ਇੱਧਰਲੀ ਸਾਈਡ, ਨਾਲੇ ਬਹੁਤ ਲੰਬੀ ਹੈ। ਆ ਵੇਖੋ, ਬਹੁਤ ਜ਼ਿਆਦਾ ਸੋਹਣੀ ਲੱਗ ਰਹੀ ਹੈ। ਉਹ ਮੇਰਾ ਛਤਰੀ ਅਟਕ ਗਈ ਉੱਤੇ ਤਾਰ 'ਚ। ਤੇ ਬਾਰਿਸ਼ ਹਟਣ ਤੋਂ ਬਾਅਦ ਕੁਛ ਇਹੋ ਜਿਹਾ, ਇੱਧਰਲੀ ਸਾਈਡ ਧੁੱਪ ਹੈ, ਆ ਵੇਖੋ, ਤੇ ਇੱਧਰਲੀ ਸਾਈਡ ਰੇਨਬੋ ਬਣ ਗਿਆ। ਅਕਸਰ ਐਵੇਂ ਹੁੰਦਾ ਜਦੋਂ ਇੱਕ ਸਾਈਡ ਤੇ ਬੱਦਲ ਹੋਵੇ, ਧੁੱਪ ਦੇ ਵਿੱਚ ਮੀਂਹ ਪੈਂਦਾ ਹੋਵੇ ਤੇ ਰੇਨਬੋ ਬਣ ਜਾਂਦਾ। ਕਿੱਡਾ ਸੋਹਣਾ ਲੱਗ ਰਿਹਾ ਨਾ ਆਹ। ਆਹ ਹੁੰਦੇ ਆ ਪਿੰਡਾਂ ਦੇ ਨਜ਼ਾਰੇ। ਦਿਖਦਾ ਕੁਛ ਇਹੋ ਜਿਹਾ ਸ਼ਹਿਰਾਂ ਦੇ ਵਿੱਚ? ਬਾਕੀ ਸ਼ਹਿਰ 'ਚ ਵੀ ਦੇਖਦੇ ਹੋਣਗੇ ਹਨਾ, ਆਪਾਂ ਨੂੰ ਕੀ ਪਤਾ, ਆਪਾਂ ਕਿਹੜਾ ਕਦੀ ਵੇਖ ਕੇ ਆਏ ਆ। ਬਾਕੀ ਬਹੁਤ ਸੋਹਣੀ ਲੱਗ ਰਹੀ ਹੈ ਪੀਂਘ, ਕਿੱਡੀ ਲੰਮੀ ਹੈ। ਮਤਲਬ ਅਸੀਂ ਇਹਨੂੰ ਪੀਂਘ ਕਹਿੰਦੇ ਆ, ਮੇਰੀ ਦਾਦੀ ਨੇ ਦੱਸਿਆ ਸੀ ਇਹਨੂੰ ਰੰਗਲੀ ਪੀਂਘ ਆਂਦੇ ਆ ਪੰਜਾਬੀ ਦੇ ਵਿੱਚ, ਇੰਗਲਿਸ਼ 'ਚ ਆਪਾਂ ਰੇਨਬੋ ਆਖ ਦਿੰਦੇ ਆ, ਇੰਦਰਧਨੁਸ਼। ਕਿੱਡਾ ਵਧੀਆ ਲੱਗ ਰਿਹਾ ਨਾ ਆਹ। ਮਤਲਬ ਇੱਥੇ ਮੰਮੀ ਜੀ ਸਫਾਈ ਲੱਗੇ ਨੇ ਕਰਨ। ਮਤਲਬ ਮੀਂਹ ਹਜੇ ਵੀ ਪੈਣ ਡਿਆ, ਤੁਸੀਂ ਆਵਾਜ਼ ਸੁਣ ਸਕਦੇ ਹੋ, ਛਤਰੀ ਦੇ ਉੱਤੇ ਕਣੀਆਂ ਡਿੱਗਣ ਡਈਆਂ ਨੇ। ਵੀਡੀਓ the and ਆਪਾਂ ਇਸੇ ਇੰਦਰਧਨੁਸ਼ ਦੇ ਨਾਲ ਕਰਦੇ ਹਾਂ, ਕਿਉਂਕਿ ਜਦੋਂ ਸੂਰਜ ਢਲ ਗਿਆ ਉਦੋਂ ਇੰਦਰਧਨੁਸ਼ ਗਾਇਬ ਹੋ ਜਾਊਗਾ। ਤੇ ਚਲੋ ਜੀ, ਅੱਜ ਦੀ ਵੀਡੀਓ ਨੂੰ ਇੱਥੇ ਐਂਡ ਕਰਦੇ ਹਾਂ। I hope ਕਿ ਤੁਹਾਨੂੰ ਸਾਰਿਆਂ ਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ। ਜੇ ਤੁਹਾਨੂੰ ਸਾਰਿਆਂ ਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਕੋਈ ਚੈਨਲ ਤੇ ਨਵਾਂ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ। ਹੁਣ ਆਪਾਂ ਤੁਹਾਨੂੰ ਮਿਲਾਂਗੇ ਕੱਲ ਦੀ ਨਵੀਂ ਵੀਡੀਓ ਨਾਲ। ਤਬ ਤੱਕ ਲਈ okay, good bye, safe your home and take care all.